ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਜੀ ਲਵਾਈਏ ਹਾਜ਼ਰੀਆਂ। ਅੱਜ ਆਪਾਂ ਜਾਪ ਸਾਹਿਬ, ਨਿਤਨੇਮ ਦੀਆਂ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਜੋ ਵੀ ਪੰਜ ਬਾਣੀਆਂ ਦਾ ਪਾਠ ਹੁੰਦਾ ਸਵੇਰ ਦੇ ਸਮੇਂ, ਉਹ ਪੰਜਾਂ ਬਾਣੀਆਂ ਦੇ ਆਪਾਂ ਅਰਥਾਂ ਸਮੇਤ ਵਿਆਖਿਆ ਲੈ ਕੇ ਤਕਰੀਬਨ ਅੱਧਾ ਅੱਧਾ ਘੰਟਾ ਹਰ ਰੋਜ਼ ਸੰਗਤ ਦੇ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ, ਜੋ ਕਿ ਨਿਤਨੇਮ ਦੀਆਂ ਪੰਜ ਬਾਣੀਆਂ ਦੇ ਪਾਠ ਸਵੇਰ ਦੇ ਸਮੇਂ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਇਹ ਸ਼ਾਮ ਦੀਆਂ ਬਾਣੀਆਂ ਦੋ। ਸੋ ਇਹ ਪੰਜਾਂ ਬਾਣੀਆਂ ਦੇ ਆਪਾਂ ਅਰਥਾਂ ਸਮੇਤ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਾਂਗੇ। ਜਪਜੀ ਸਾਹਿਬ ਦੀ ਵਿਆਖਿਆ ਆਪਾਂ ਕਰ ਚੁੱਕੇ ਹਾਂ ਜੀ ਪਹਿਲਾਂ ਪੰਜ ਭਾਗਾਂ ਦੇ ਵਿੱਚ। ਇਸੇ ਚੈਨਲ ਤੋਂ ਕਿਸੇ ਵੀਰ ਨੇ ਪਿਛਲੇ ਭਾਗਾਂ ਦੀ ਵਿਆਖਿਆ ਜੋ ਸੁਣਨੀ ਹੈ ਤਾਂ ਇਸੇ ਚੈਨਲ ਤੋਂ ਤੁਹਾਨੂੰ ਪੰਜੇ ਭਾਗ ਮਿਲ ਜਾਣਗੇ। ਹੁਣ ਆਪਾਂ ਜਾਪ ਸਾਹਿਬ ਦਾ ਪਾਠ ਕਰਦੇ ਹਾਂ ਜੀ ਸ਼ੁਰੂ। ਤਕਰੀਬਨ ਅੱਧਾ ਕੁ ਘੰਟਾ ਆਪਾਂ ਹਰ ਰੋਜ਼ ਵਿਚਾਰਾਂ ਕਰਾਂਗੇ। ਸ਼ੁਰੂ ਕਰਦੇ ਹਾਂ ਜੀ ਜਾਪ ਸਾਹਿਬ ਸਟੀਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਸ ਗੁਰੂ ਦੀ ਕਿਰਪਾ ਨਾਲ ਇਸ ਬਾਣੀ ਦੀ ਰਚਨਾ ਆਰੰਭ ਕਰਦਾ ਹੈ ਜੋ ਇੱਕ ਅਕਾਲ ਪੁਰਖ ਹੈ ਤੇ ਜੋ ਸਦਾ ਥਿਰ ਰਹਿਣ ਵਾਲਾ ਹੈ। ਜਾਪ ਬਾਣੀ ਦਾ ਨਾਂ ਹੈ। ਸ਼੍ਰੀ ਮੁਖ ਬਾਕ ਪਾਤਸ਼ਾਹੀ ਦਸਵੀਂ, ਦਸਵੀਂ ਪਾਤਸ਼ਾਹੀ ਦੇ ਪਵਿੱਤਰ ਮੁਖ ਦੇ ਵਾਕ ਹਨ। ਨੋਟ: ਪਾਤਸ਼ਾਹੀ ਦਸਵੀਂ ਦਾ ਪਾਠ ਪਾਤਸ਼ਾਹੀ ਦਸਵੀਂ ਕਰਨਾ ਚਾਹੀਦਾ ਹੈ, ਜਿਵੇਂ ਕਿ ਮਹੱਲਾ 9 2 ਦਾ ਪਾਠ ਕਰਨਾ ਮਹੱਲਾ ਪਹਿਲਾ ਦੂਜਾ ਕੀਤਾ ਜਾਂਦਾ ਹੈ। ਪਾਤਸ਼ਾਹੀ 10 ਓਨਾ ਹੀ ਅਸ਼ੁੱਧ ਹੈ, ਇਸ ਲਈ ਪਾਤਸ਼ਾਹੀ 10 ਨਹੀਂ, ਪਾਤਸ਼ਾਹੀ ਦਸਵੀਂ ਕਹਿ ਕੇ ਹੀ ਆਪਾਂ ਉਚਾਰਨ ਕਰਨਾ ਹੈ। ਛਪੈ ਛੰਦ, ਛੰਦ ਦਾ ਨਾਂ ਹੈ। ਤਵ ਪ੍ਰਸਾਦ, ਤੇਰੀ ਕਿਰਪਾ ਨਾਲ ਇਹ ਬਾਣੀ ਮੈਂ ਉਚਾਰਦਾ ਹਾਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ। ਪਦ ਅਰਥ: ਚੱਕਰ ਗੋਲ ਰੇਖਾ, ਹੱਥਾਂ ਦੀਆਂ ਉਂਗਲਾਂ ਜਾਂ ਪੈਰਾਂ ਦੀਆਂ ਤਲੀਆਂ ਉੱਪਰਲੀਆਂ ਗੋਲ ਲਕੀਰਾਂ। ਚਿਹਨ ਨਿਸ਼ਾਨ, ਬਰਨ ਰੰਗ, ਪਾਤ ਕੁੱਲ, ਖਾਨਦਾਨ, ਨਹਿਨ ਨਹੀਂ, ਜਿਹ ਜਿਸ ਥਾਂ, ਜਿਸ ਦਾ। ਅਰਥ: ਹੇ ਵਾਹਿਗੁਰੂ, ਤੂੰ ਐਸਾ ਹੈ ਜਿਸ ਦਾ ਨਾ ਕੋਈ ਲੱਛਣ ਹੈ, ਨਾ ਕੋਈ ਨਿਸ਼ਾਨ ਦਿਸਦੇ ਹਨ, ਜਿਸ ਦਾ ਨਾ ਕੋਈ ਰੰਗ ਹੈ, ਨਾ ਹੀ ਕੋਈ ਜਾਤ ਤੇ ਨਾ ਹੀ ਕੋਈ ਕੁਲ ਹੈ। ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਿਹ। ਅਰਥ, ਰੇਖ ਹੱਥਾਂ ਪੈਰਾਂ ਆਦਿ ਅੰਗਾਂ ਉੱਪਰਲੀਆਂ ਲੀਕਾਂ, ਭੇਖ ਭੇਸ, ਪਹਿਰਾਵਾ ਲਿਬਾਸ, ਕਿਹ ਦਾ ਅਰਥ ਹੈ ਕਿਹੜਾ। ਅਰਥ, ਕੋਈ ਮਨੁੱਖ ਨਹੀਂ ਕਹਿ ਸਕਦਾ ਕਿ ਤੇਰਾ ਕਿਹੋ ਜਿਹਾ ਰੂਪ ਹੈ, ਕਿਹੋ ਜਿਹਾ ਰੰਗ ਹੈ, ਕਿਹੋ ਜਿਹੇ ਤੇਰੇ ਰੇਖ ਹਨ ਅਤੇ ਕਿਹੋ ਜਿਹਾ ਤੇਰਾ ਪਹਿਰਾਵਾ ਹੈ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਅਰਥ, ਅਚਲ ਨਾ ਹਿੱਲਣ ਵਾਲਾ ਅਟਲ, ਮੂਰਤ ਸਰੂਪ ਹਸਤੀ, ਅਨਭਉ ਪ੍ਰਕਾਸ਼ ਜਿਸ ਨੂੰ ਆਪਣੇ ਪ੍ਰਕਾਸ਼ ਦਾ ਗਿਆਨ ਆਪਣੇ ਆਪ ਤੋਂ ਹੋਇਆ ਹੋਵੇ, ਜਿਸ ਦਾ ਨੂਰ ਉਸਦੇ ਆਪਣੇ ਆਪ ਤੋਂ ਹੈ, ਅਮਿਤੋਜ ਜਿਸ ਦਾ ਬਲ ਮਿਣਿਆ ਜਾਂ ਦੇਖਿਆ ਨਾ ਜਾ ਸਕੇ, ਮਿਣਿਆ ਜਾਂ ਸਮਝਿਆ ਨਾ ਜਾ ਸਕੇ, ਕਹੀਜੈ ਕਹੀਦਾ ਹੈ, ਕਿਹਾ ਜਾਂਦਾ ਹੈ। ਅਰਥ, ਤੇਰੀ ਹਸਤੀ ਸਦਾ ਕਾਇਮ ਰਹਿਣ ਵਾਲੀ ਹੈ, ਤੇਰਾ ਨੂਰ ਤੇਰੇ ਆਪਣੇ ਆਪ ਤੋਂ ਹੈ, ਤੂੰ ਅਣਮਿਣਵੇਂ ਬਲ ਵਾਲਾ ਕਿਹਾ ਜਾਂਦਾ ਹੈ। ਅਰਥਾਤ ਸਾਰੇ ਲੋਕ ਇਹੀ ਆਖਦੇ ਹਨ ਕਿ ਤੇਰਾ ਬਲ ਮਿਣਿਆ, ਹਾੜਿਆ, ਤੋਲਿਆ ਨਹੀਂ ਜਾ ਸਕਦਾ। ਕੋਟ ਇੰਦਰ ਇੰਦਰਾਣ ਸਾਹੋ ਸਾਹਣ ਗਣੀਜੈ। ਅਰਥ, ਕੋਟ ਕਰੋੜਾਂ, ਇੰਦਰ ਦੇਵਤਿਆਂ ਦਾ ਰਾਜਾ, ਇੰਦਰਾਣ ਇੰਦਰ ਇੰਦਰਾਂ ਦਾ ਇੰਦਰ, ਸਾਹੋ ਸਾਹਣ ਰਾਜਿਆਂ ਦਾ ਰਾਜਾ, ਗਣੀਜੈ ਮੰਨਿਆ ਜਾਂਦਾ ਹੈ। ਅਰਥ, ਤੂੰ ਕਰੋੜਾਂ ਰਾਜਿਆਂ ਦਾ ਰਾਜਾ ਤੇ ਇੰਦਰਾਂ ਦਾ ਇੰਦਰ ਗਿਣਿਆ ਜਾਂਦਾ ਹੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ। ਅਰਥ, ਤ੍ਰਿਭਵਨ ਤਿੰਨ ਲੋਕ, ਆਕਾਸ਼, ਪਤਾਲ ਤੇ ਮਾਤ ਲੋਕ, ਮਹੀਪ ਧਰਤੀ ਦਾ ਰਾਖਾ ਰਾਜਾ, ਸੁਰ ਦੇਵਤੇ ਨਰ ਮਨੁੱਖ, ਅਸੁਰ ਰਾਖਸ਼ ਦੈਂਤ, ਨੇਤ ਬੇਅੰਤ ਜਿਸ ਵਰਗਾ ਹੋਰ ਕੋਈ ਨਹੀਂ ਹੋ ਸਕਦਾ, ਬਣ ਜੰਗਲ, ਤ੍ਰਿਣ ਘਾਹ। ਅਰਥ, ਤੂੰ ਤਿੰਨਾਂ ਭਵਨਾਂ ਆਕਾਸ਼, ਪਤਾਲ ਤੇ ਮਾਤ ਲੋਕ ਦਾ ਰਾਜਾ ਹੈ। ਦੇਵਤੇ, ਮਨੁੱਖ ਤੇ ਦੈਂਤ ਵੀ ਤੇਰੀ ਸਾਰੀ ਬਨਸਪਤੀ ਇਹ ਕਹਿੰਦੀ ਹੈ ਕਿ ਤੂੰ ਬੇਅੰਤ ਹੈ, ਤੇਰੇ ਜਿਹਾ ਹੋਰ ਕੋਈ ਨਹੀਂ ਹੈ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਅਰਥ, ਭਵ ਤੇਰੇ, ਕਥੈ ਆਖੇ, ਕਰਮ ਕੰਮ, ਕਰਮ ਨਾਮ ਉਹ ਨਾਂ ਜੋ ਉਸਦੇ ਕੰਮ ਵੇਖ ਕੇ ਰੱਖੇ ਜਾਂ ਬਣਾਏ ਗਏ ਹਨ, ਵਰਨਤ ਬਿਆਨ ਕਰਦੇ ਹਨ, ਸੁਮਤ ਚੰਗੀ ਮੱਤ ਵਾਲੇ ਸਿਆਣੇ। ਅਰਥ, ਹੇ ਵਾਹਿਗੁਰੂ, ਤੇਰੇ ਸਾਰੇ ਨਾਂ ਦੱਸਣ ਜਾਂ ਆਖਣ ਦੀ ਤਾਕਤ ਕਿਸੇ ਵਿੱਚ ਵੀ ਨਹੀਂ, ਜਾਂ ਕੋਈ ਆਦਮੀ ਵੀ ਤੇਰਾ ਅਜਿਹਾ ਨਾਂ ਨਹੀਂ ਦੱਸ ਸਕਦਾ ਜੋ ਤੇਰੀ ਮੁਕੰਮਲ ਹਸਤੀ ਨੂੰ ਬਿਆਨ ਕਰ ਸਕਦਾ ਹੋਵੇ। ਸਿਆਣੇ ਬੰਦਿਆਂ ਨੇ ਤੇਰੇ ਉਹੀ ਨਾਂ ਦੱਸੇ ਹਨ ਜੋ ਉਹਨਾਂ ਨੇ ਤੇਰੇ ਕੰਮ ਵੇਖ ਕੇ ਬਣਾਏ ਹਨ। ਭੁਜੰਗ ਪ੍ਰਿਆਦ ਸੰਦ। ਨਮਸਤਮ ਅਕਾਲੇ, ਨਮਸਤਮ ਕਿਰਪਾਲੇ, ਨਮਸਤਮ ਅਰੂਪੇ, ਨਮਸਤਮ ਅਨੂਪੇ। ਅਰਥ, ਨਮਸਤਮ ਤੈਨੂੰ ਨਮਸਕਾਰ ਪ੍ਰਣਾਮ ਹੈ, ਅਕਾਲੇ ਕਾਲ ਮੌਤ ਰਹਿਤ, ਕਿਰਪਾਲੇ ਦਇਆ ਦਾ ਘਰ, ਨਮਸਤਮ ਨਮਸਕਾਰ ਹੈ, ਅਰੂਪੇ ਰੂਪ ਰਹਿਤ, ਅਨੂਪੇ ਉਪਮਾ ਰਹਿਤ, ਜਿਸ ਜਿਹਾ ਜਾਂ ਜਿੱਡਾ ਹੋਰ ਕੋਈ ਵੀ ਨਹੀਂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਤੂੰ ਮੌਤ ਰਹਿਤ ਹੈ, ਤੂੰ ਦਇਆ ਦਾ ਘਰ ਹੈ, ਤੇਰਾ ਕੋਈ ਖਾਸ ਰੂਪ ਨਹੀਂ, ਤੇਰੇ ਜਿਹਾ ਜਾਂ ਤੇਰੇ ਜਿੱਡਾ ਹੋਰ ਕੋਈ ਨਹੀਂ। ਨਮਸਤਮ ਅਭੇਖੇ, ਨਮਸਤਮ ਅਲੇਖੇ, ਨਮਸਤਮ ਅਕਾਏ, ਨਮਸਤਮ ਅਜਾਏ। ਅਰਥ, ਅਭੇਖ ਪਹਿਰਾਵੇ ਤੋਂ ਰਹਿਤ, ਜਿਸ ਦਾ ਕੋਈ ਖਾਸ ਪਹਿਰਾਵਾ ਨਹੀਂ, ਅਲੇਖੇ ਜਿਸ ਦਾ ਲੇਖ ਚਿੱਤਰ ਜਾਂ ਤਸਵੀਰ ਨਾ ਬਣ ਸਕੇ, ਅਕਾਏ ਹੇ ਸਰੀਰ ਰਹਿਤ ਵਾਹਿਗੁਰੂ, ਅਜਾਏ ਹੇ ਇਸਤਰੀ ਤੋਂ ਪੈਦਾ ਨਾ ਹੋਏ ਵਾਹਿਗੁਰੂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਤੇਰਾ ਕੋਈ ਇੱਕ ਪਹਿਰਾਵਾ ਨਹੀਂ, ਤੇਰੀ ਤਸਵੀਰ ਨਹੀਂ ਬਣਾਈ ਜਾ ਸਕਦੀ, ਤੇਰਾ ਕੋਈ ਸਰੀਰ ਨਹੀਂ, ਤੂੰ ਦੇਹ ਤੋਂ ਰਹਿਤ ਹੈ ਅਤੇ ਤੂੰ ਜੀਵ ਵਾਂਗ ਇਸਤਰੀ ਤੋਂ ਪੈਦਾ ਨਹੀਂ ਹੋਇਆ। ਨਮਸਤਮ ਅਗੰਜੇ, ਨਮਸਤਮ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ। ਅਰਥ, ਅਗੰਜੇ ਜਿੱਤੇ ਨਾ ਜਾਣ ਵਾਲੇ, ਅਜਿੱਤ ਜਿਸ ਨਾਲੋਂ ਵੱਧ ਕੇ ਹੋਰ ਕੋਈ ਨਹੀਂ, ਅਭੰਜੇ ਜੋ ਭੰਨਿਆ ਤੋੜਿਆ ਨਾ ਜਾ ਸਕੇ, ਅਨਾਮੇ ਜਿਸ ਦਾ ਕੋਈ ਇੱਕ ਨਾਂ ਨਹੀਂ, ਅਠਾਮੇ ਜਿਸ ਦਾ ਕੋਈ ਇੱਕ ਥਾਂ ਟਿਕਾਣਾ ਨਹੀਂ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਤੇਰੇ ਨਾਲੋਂ ਵੱਧ ਕੇ ਹੋਰ ਕੋਈ ਨਹੀਂ, ਕੋਈ ਐਸਾ ਨਹੀਂ ਜੋ ਤੇਰੇ ਨਾਲੋਂ ਕਿਸੇ ਗੱਲੋਂ ਵੱਧ ਹੋਵੇ, ਤੈਨੂੰ ਕੋਈ ਤੋੜ ਨਹੀਂ ਸਕਦਾ, ਤੇਰਾ ਕੋਈ ਇੱਕ ਖਾਸ ਨਾਂ ਨਹੀਂ ਅਤੇ ਤੇਰਾ ਕੋਈ ਇੱਕ ਥਾਂ ਟਿਕਾਣਾ ਵੀ ਨਹੀਂ।
ਨਮਸਤੰ ਅਕਰਮੰ, ਨਮਸਤੰ ਅਧਰਮੰ, ਨਮਸਤੰ ਅਨਾਮੰ, ਨਮਸਤੰ ਅਧਾਮੰ। ਅਰਥ: ਅਕਰਮ, ਕੰਮ ਰਹਿਤ, ਜੋ ਕੰਮਾਂ ਵਿੱਚ ਖਪਤ ਨਹੀਂ। ਅਧਰਮ, ਜਿਸ ਵਿੱਚ ਤੱਤਾਂ ਦੇ ਗੁਣ, ਆਵਾਜ਼, ਛੂਹ ਆਦਿ ਨਹੀਂ। ਅਨਾਮੰ, ਨਾਮ ਤੋਂ ਰਹਿਤ। ਅਧਾਮੰ, ਜਿਸ ਦਾ ਕੋਈ ਇੱਕ ਘਰ ਟਿਕਾਣਾ ਨਹੀਂ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਕੰਮਾਂ ਦੇ ਬੰਧਨਾਂ ਤੋਂ ਪਰੇ ਹੈ। ਤੇਰੇ ਵਿੱਚ ਉਹ ਗੁਣ, ਸੁਭਾਅ ਨਹੀਂ ਜੋ ਤੱਤਾਂ ਵਿੱਚ ਹੁੰਦੇ ਹਨ। ਤੇਰਾ ਕੋਈ ਖਾਸ ਨਾਂ ਨਹੀਂ ਅਤੇ ਤੇਰਾ ਕੋਈ ਖਾਸ ਘਰ ਵੀ ਨਹੀਂ ਹੈ। ਨਮਸਤੰ ਅਜੀਤੇ, ਨਮਸਤੰ ਅਭੀਤੇ, ਨਮਸਤੰ ਅਬਾਹੇ, ਨਮਸਤੰ ਅਢਾਹੇ। ਅਰਥ: ਅਜੀਤੇ, ਹੇ ਜਿੱਤੇ ਨਾ ਜਾਣ ਵਾਲੇ ਵਾਹਿਗੁਰੂ। ਅਭੀਤੇ, ਜੋ ਡਰਾਇਆ ਨਾ ਜਾ ਸਕੇ। ਅਬਾਹੇ, ਜੋ ਹਿਲਾਇਆ ਵੀ ਨਾ ਜਾ ਸਕੇ। ਅਢਾਹੇ, ਜਿਸ ਨੂੰ ਢਾਹਿਆ, ਡੇਗਿਆ ਜਾਂ ਗਿਰਾਇਆ ਨਾ ਜਾ ਸਕੇ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੈਨੂੰ ਨਾ ਕੋਈ ਜਿੱਤ ਸਕਦਾ ਹੈ, ਨਾ ਕੋਈ ਡਰਾ ਸਕਦਾ ਹੈ, ਨਾ ਕੋਈ ਹਿਲਾ ਸਕਦਾ ਹੈ ਤੇ ਨਾ ਹੀ ਕੋਈ ਡੇਗ ਜਾਂ ਢਾਹ ਸਕਦਾ ਹੈ। ਨਮਸਤੰ ਅਨੀਲੇ, ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ। ਅਰਥ: ਹੇ ਵਾਹਿਗੁਰੂ, ਅਨੀਲ, ਰੂਪ ਰੰਗ ਤੋਂ ਰਹਿਤ। ਅਨਾਦ, ਜਿਸ ਦਾ ਕੋਈ ਮੁੱਢ ਨਹੀਂ। ਅਛੇਦ, ਜਿਸ ਦੇ ਟੋਟੇ ਨਹੀਂ ਹੋ ਸਕਦੇ। ਅਗਾਧ, ਜਿਸ ਦੀ ਥਾਂ ਨਹੀਂ, ਜਿਸ ਦੀ ਡੂੰਘਿਆਈ ਦਾ ਪਤਾ ਨਹੀਂ ਲੱਗ ਸਕਦਾ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਰੂਪ ਰੰਗ ਤੋਂ ਰਹਿਤ ਹੈ। ਤੇਰਾ ਮੁੱਢ ਕੋਈ ਨਹੀਂ ਜਾਂ ਕੋਈ ਇਹ ਨਹੀਂ ਦੱਸ ਸਕਦਾ ਕਿ ਤੂੰ ਕਦੋਂ ਤੋਂ ਹੋਂਦ ਵਿੱਚ ਆਇਆ ਹੋਇਆ ਹੈ। ਤੈਨੂੰ ਟੋਟੇ-ਟੋਟੇ ਨਹੀਂ ਕੀਤਾ ਜਾ ਸਕਦਾ, ਭਾਵ ਤੂੰ ਹਰ ਥਾਂ ਪੂਰੇ ਦਾ ਪੂਰਾ ਜਾਂ ਇੱਕ ਰਸ ਮੌਜੂਦ ਹੈ। ਤੂੰ ਅਤਿ ਡੂੰਘਾ ਹੈ, ਤੇਰੀ ਡੂੰਘਿਆਈ ਲੱਭੀ ਨਹੀਂ ਜਾ ਸਕਦੀ। ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ। ਅਰਥ: ਅਗੰਜ, ਅਜਿੱਤ। ਅਭੰਜ, ਜੋ ਭੰਨਿਆ ਨਾ ਜਾ ਸਕੇ। ਉਦਾਰ, ਖੁੱਲ੍ਹੇ ਦਿਲ ਵਾਲਾ, ਸੁਖੀ। ਅਪਾਰ, ਬੇਅੰਤ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਅਜਿੱਤ ਹੈ, ਭਾਵ ਕੋਈ ਵੀ ਕਿਸੇ ਗੱਲੋਂ ਤੇਰੇ ਨਾਲੋਂ ਵੱਧ ਨਹੀਂ ਸਕਦਾ। ਤੈਨੂੰ ਕੋਈ ਭੰਨ ਨਹੀਂ ਸਕਦਾ। ਤੂੰ ਖੁੱਲ੍ਹੇ ਦਿਲ ਵਾਲਾ, ਸੁਖੀ ਅਤੇ ਬੇਅੰਤ ਹੈ।
ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਤੇ। ਅਰਥ: ਅਨੇਕ, ਜਿਸ ਦੇ ਕਈ ਰੂਪ ਹਨ, ਅਭੂਤ, ਜਿਸ ਦੀ ਹਸਤੀ ਪੰਜਾਂ ਤੱਤਾਂ ਤੋਂ ਨਹੀਂ ਬਣੀ, ਅਜੂਪ, ਬੰਧਨਾਂ ਤੋਂ ਰਹਿਤ, ਆਜ਼ਾਦ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਇੱਕ ਆਪ ਹੀ ਆਪ ਹੈ। ਤੂੰ ਬੇਅੰਤ ਰੂਪਾਂ ਵਾਲਾ ਹੈ। ਤੇਰੀ ਹਸਤੀ ਉਹਨਾਂ ਪੰਜਾਂ ਤੱਤਾਂ ਤੋਂ ਨਹੀਂ ਬਣੀ ਜਿਨ੍ਹਾਂ ਤੋਂ ਜਗਤ ਦੀ ਰਚਨਾ ਹੋਈ ਹੈ। ਤੂੰ ਹਰ ਪ੍ਰਕਾਰ ਦੇ ਬੰਧਨਾਂ ਤੋਂ ਰਹਿਤ ਹੈ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ। ਅਰਥ: ਨਿਰਕਰਮੇ, ਕਰਮਾਂ ਤੋਂ ਰਹਿਤ, ਨਿਰਭਰਮੇ, ਵਹਿਮਾਂ ਭਰਮਾਂ ਤੋਂ ਰਹਿਤ, ਨਿਰਦੇਸ, ਜਿਸ ਦਾ ਕੋਈ ਇੱਕ ਦੇਸ਼, ਇੱਕ ਟਿਕਾਣਾ, ਇੱਕ ਘਰ ਨਹੀਂ, ਨਿਰਭੇਸ, ਜਿਸ ਦਾ ਕੋਈ ਖਾਸ ਪਹਿਰਾਵਾ ਜਾਂ ਜੋ ਕਦੇ ਦਿਖਾਈ ਨਹੀਂ ਦਿੰਦਾ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੂੰ ਕੰਮਾਂ ਦੇ ਬੰਧਨਾਂ ਤੇ ਰੁਝੇਵਿਆਂ ਵਿੱਚ ਤੋਂ ਰਹਿਤ ਹੈ। ਤੂੰ ਭਰਮਾਂ ਤੋਂ ਰਹਿਤ ਹੈ। ਤੇਰਾ ਨਾ ਕੋਈ ਖਾਸ ਦੇਸ਼ ਹੈ ਅਤੇ ਨਾ ਹੀ ਕੋਈ ਖਾਸ ਪਹਿਰਾਵਾ ਹੈ। ਨਮਸਤੰ ਨਿਰਨਾਮੇ, ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ। ਅਰਥ: ਨਿਰਨਾਮ, ਜਿਸ ਦਾ ਕੋਈ ਖਾਸ ਨਾਮ ਨਹੀਂ ਹੈ, ਨਿਰਕਾਮ, ਜਿਸ ਨੂੰ ਕੋਈ ਕਾਮਨਾ, ਵਾਸਨਾ, ਲਾਲਚ ਨਹੀਂ, ਨਿਰਧਾਤ, ਪੰਜਾਂ ਤੱਤਾਂ ਤੋਂ ਰਹਿਤ, ਪੰਜਾਂ ਤੱਤਾਂ ਤੋਂ ਰਹਿਤ, ਜਿਸ ਦੀ ਹਸਤੀ ਪੰਜਾਂ ਤੱਤਾਂ ਤੋਂ ਨਹੀਂ ਬਣੀ, ਨਿਰਘਾਤ, ਜਿਸ ਨੂੰ ਕੋਈ ਮਾਰ ਨਹੀਂ ਸਕਦਾ, ਜਿਸ ਉੱਤੇ ਕੋਈ ਚੋਟ ਨਹੀਂ ਚਲਾ ਸਕਦਾ, ਨਾਸ ਤੋਂ ਰਹਿਤ ਹੈ। ਅਰਥ: ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਤੇਰਾ ਕੋਈ ਇੱਕ ਜਾਂ ਖਾਸ ਨਾਂ ਨਹੀਂ, ਤੈਨੂੰ ਕੋਈ ਵਾਸਨਾ ਨਹੀਂ। ਤੇਰੀ ਹਸਤੀ ਜਗਤ ਰਚਨਾ ਵਾਲੇ ਪੰਜਾਂ ਤੱਤਾਂ ਤੋਂ ਨਹੀਂ ਬਣੀ। ਤੇਰੇ ਉੱਪਰ ਕੋਈ ਚੋਟ ਨਹੀਂ ਚਲਾ ਸਕਦਾ। ਤੂੰ ਨਾਸ ਰਹਿਤ ਹੈ। ਨਮਸਤੰ ਨਿਰਧੂਤੇ, ਨਮਸਤੰ ਅਭੂਤੇ, ਨਮਸਤੰ ਅਲੋਕੇ, ਨਮਸਤੰ ਅਸੋਕੇ। ਅਰਥ: ਨਿਰਧੂਤ, ਜਿਸ ਨੂੰ ਟਿਕਾਣੇ ਤੋਂ ਹਿਲਾਇਆ ਨਾ ਜਾ ਸਕੇ, ਅਭੂਤ, ਤੱਤਾਂ ਤੋਂ ਰਹਿਤ, ਅਲੋਕ, ਜੋ ਦਿਸਦਾ ਨਹੀਂ, ਤੇ ਅਸ਼ੋਕ, ਚਿੰਤਾ ਤੋਂ ਰਹਿਤ। ਅਰਥ: ਹੇ ਪਰਮਾਤਮਾ, ਤੈਨੂੰ ਨਮਸਕਾਰ ਹੈ। ਤੈਨੂੰ ਕੋਈ ਤੇਰੇ ਟਿਕਾਣੇ ਤੋਂ ਹਿਲਾ ਨਹੀਂ ਸਕਦਾ। ਤੇਰੀ ਹਸਤੀ ਜਗਤ ਰਚਨਾ ਵਾਲੇ ਪੰਜਾਂ ਤੱਤਾਂ ਤੋਂ ਨਹੀਂ ਬਣੀ। ਹੇ ਨਾ ਦਿਸਣ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਚਿੰਤਾ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ।
ਨਮਸਤਮ ਨਿਰਤਾਪੇ, ਨਮਸਤਮ ਅਥਾਪੇ, ਨਮਸਤਮ ਤਿਰਮਾਨੇ, ਨਮਸਤਮ ਨਿਧਾਨੇ। ਅਰਥ, ਨਿਰਤਾਪੇ, ਜੋ ਜਗਤ ਨੂੰ ਲੱਗਣ ਵਾਲੇ ਤਿੰਨਾਂ ਕਿਸਮਾਂ ਦੇ ਦੁੱਖਾਂ ਤੋਂ ਰਹਿਤ ਹੈ। ਉਹ ਤਿੰਨਾਂ ਕਿਸਮਾਂ ਦੇ ਤਾਪ ਦੁੱਖ ਇਹ ਹਨ: ਪਹਿਲਾ, ਮਨੁੱਖ ਦੇ ਮਨ ਤੋਂ ਉੱਠਣ ਵਾਲੇ; ਦੂਸਰਾ, ਜੋ ਮਨੁੱਖ ਦੀ ਕਿਸਮਤ ਲਿਆਉਂਦੀ ਹੈ; ਤੀਸਰਾ, ਜੋ ਮਨੁੱਖ ਨੂੰ ਇੱਕ ਦੂਜੇ ਤੋਂ ਮਿਲਦੇ ਹਨ। ਅਥਾਪੇ, ਜਿਸ ਨੂੰ ਮੂਰਤੀ ਵਾਂਗ ਮੰਦਰ ਵਿੱਚ ਟਿਕਾਇਆ ਨਾ ਜਾ ਸਕੇ। ਤਿਰਮਾਨੇ, ਜਿਸ ਦਾ ਮਾਨ ਸਤਿਕਾਰ ਇੱਜ਼ਤ ਤਿੰਨਾਂ ਲੋਕਾਂ, ਆਕਾਸ਼, ਪਤਾਲ ਤੇ ਮਾਤ ਲੋਕ ਦੇ ਜੀਵ ਕਰਦੇ ਹਨ। ਨਿਰਧਾਨੇ ਦਾ ਅਰਥ ਹੈ ਖਜ਼ਾਨਾ। ਅਰਥ, ਹੇ ਵਾਹਿਗੁਰੂ, ਤੈਨੂੰ ਵਿਆਪਣ ਵਾਲੇ ਤਿੰਨਾਂ ਹੀ ਕਿਸਮਾਂ ਦੇ ਦੁੱਖਾਂ ਤੋਂ ਰਹਿਤ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਮੂਰਤੀ ਬਾਕੁਰ ਮੰਦਰ ਵਿੱਚ ਨਾ ਟਿਕਾਏ ਜਾਣ ਵਾਲੇ ਪਰਮਾਤਮਾ, ਤੈਨੂੰ ਨਮਸਕਾਰ ਹੈ। ਹੇ ਮਾਲਕਾ, ਤੈਨੂੰ ਨਮਸਕਾਰ ਹੈ, ਜਿਸ ਅੱਗੇ ਤਿੰਨਾਂ ਹੀ ਲੋਕਾਂ ਦੇ ਜੀਵ ਨਿਆਉਂਦੇ ਹਨ ਅਤੇ ਸਭ ਗੁਣਾਂ ਦੇ ਖਜ਼ਾਨੇ, ਤੈਨੂੰ ਨਮਸਕਾਰ ਹੈ। ਨਮਸਤਮ ਅਗਾਹੇ, ਨਮਸਤਮ ਅਬਾਹੇ, ਨਮਸਤਮ ਤਿਰਵਰਗੇ, ਨਮਸਤਮ ਅਸਰਗੇ। ਅਰਥ, ਅਗਾਹ ਅਗਾਧ, ਜਿਸ ਦੀ ਡੂੰਘਾਈ ਦਾ ਪਤਾ ਨਾ ਲੱਗ ਸਕੇ, ਜਾਂ ਅਗਾਹ, ਜੋ ਫੜਿਆ ਨਾ ਜਾ ਸਕੇ, ਜਿਸ ਨੂੰ ਮਨ ਤੇ ਇੰਦਰੀਆਂ ਗ੍ਰਹਿਣ ਨਾ ਕਰ ਸਕਣ। ਅਥਾਹ ਦਾ ਅਰਥ ਹੈ ਜਿਸ ਨੂੰ ਹਿਲਾਇਆ ਨਹੀਂ ਜਾ ਸਕਦਾ, ਜੋ ਗਰੜ ਆਦਿ ਸਵਾਰੀ ਨਹੀਂ ਰੱਖਦਾ। ਤਿਰਵਰਗ, ਜਿਸ ਤੋਂ ਜਗਤ ਦੇ ਤਿੰਨੇ ਮਨੋਰਥ ਧਰਮ, ਅਰਥ, ਕਾਮ ਮੌਜੂਦ ਹਨ। ਅਸਰਗ, ਜੋ ਪੈਦਾ ਨਾ ਕੀਤਾ ਜਾ ਸਕੇ। ਅਰਥ, ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਜੋ ਅਜਿਹੇ ਸਮੁੰਦਰ ਵਾਂਗ ਹੈ ਜਿਸ ਦੀ ਹੱਥ ਨਹੀਂ ਆ ਸਕਦੀ, ਜਾਂ ਅਜਿਹੀ ਹਸਤੀ ਹੈ ਜਿਸ ਨੂੰ ਮਨ ਤੇ ਇੰਦਰੀਆਂ ਗ੍ਰਹਿਣ ਨਹੀਂ ਕਰ ਸਕਦੀਆਂ। ਹੇ ਹਿਲਾਏ ਨਾ ਜਾ ਸਕਣ ਵਾਲੇ ਪਰਮਾਤਮਾ, ਤੈਨੂੰ ਨਮਸਕਾਰ ਹੈ। ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਜਿਸ ਤੋਂ ਸੰਸਾਰਕ ਜੀਵਨ ਦੇ ਤਿੰਨੇ ਹੀ ਮਨੋਰਥ ਧਰਮ, ਅਰਥ, ਕਾਮ ਮਿਲ ਸਕਦੇ ਹਨ ਅਤੇ ਜੋ ਰਚਿਆ ਜਾਂ ਪੈਦਾ ਨਹੀਂ ਕੀਤਾ ਜਾ ਸਕਦਾ ਹੈ। ਨਮਸਤਮ ਪਰਭੋਗੇ, ਨਮਸਤਮ ਸੁਜੋਗੇ, ਨਮਸਤੰ ਅਰੰਗੇ, ਨਮਸਤੰ ਅਭੰਗੇ। ਅਰਥ, ਪਰਭੋਗੇ, ਹੇ ਪਰਭੋਗੀ, ਪਰਭੋਗੀ ਚੰਗੀ ਤਰ੍ਹਾਂ ਭੋਗਣ ਮਾਣਨ ਵਾਲਾ, ਸੁਜੋਗ ਚੰਗੀ ਤਰ੍ਹਾਂ ਮਿਲਿਆ ਹੋਇਆ, ਅਰੰਗ ਰੰਗ ਰਹਿਤ, ਅਭੰਗ ਦਾ ਅਰਥ ਹੈ ਨਾਸ ਰਹਿਤ। ਅਰਥ, ਹੇ ਜਗਤ ਦੇ ਪਦਾਰਥਾਂ ਨੂੰ ਚੰਗੀ ਤਰ੍ਹਾਂ ਮਾਣਨ ਵਾਲੇ ਤੇ ਸਾਰੇ ਜੀਵਾਂ ਵਿੱਚ ਮੁਕੰਮਲ ਤੌਰ ਤੇ ਮੌਜੂਦ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਰੰਗ ਰਹਿਤ ਤੇ ਨਾਸ ਰਹਿਤ ਵਾਹਿਗੁਰੂ, ਤੈਨੂੰ ਸਦਾ ਨਮਸਕਾਰ ਹੈ।
ਨਮਸਤਮ ਅਗੰਦੇ ਅਗੰਜੇ ਵਾਹਿਗੁਰੂ, ਨਮਸਤਮ ਅਗੰਮੇ ਨਮ ਸਤ ਸਤ ਰੰਮੇ, ਨਮਸਤਮ ਜਲਾਸਰੇ ਨਮਸਤਮ ਨਿਰਾਸਰੇ। ਅਰਥ: ਅਗੰਮ, ਜਿਸ ਤੀਕ ਪਹੁੰਚ ਨਾ ਹੋ ਸਕੇ, ਬੁੱਧੀ ਮਨ ਦੀ ਪਹੁੰਚ ਤੋਂ ਪਰੇ। ਨਮ ਸਤ ਸਤ, ਤੈਨੂੰ ਨਮਸਕਾਰ ਹੋਵੇ। ਰੰਗ ਮਨੋਹਰ, ਜਲਾਸਰਾ ਜਲ ਦਾ ਆਸਰਾ, ਸਮੁੰਦਰ ਨਿਰਾਸਰਾ, ਇਸ ਦਾ ਅਰਥ ਹੈ ਜਿਸ ਨੂੰ ਕਿਸੇ ਆਸਰੇ ਦੀ ਲੋੜ ਨਹੀਂ ਹੁੰਦੀ। ਅਰਥ: ਨਮਸਕਾਰ ਹੈ ਵਾਹਿਗੁਰੂ ਤੈਨੂੰ ਜੋ ਮਨ ਦੀ ਪਹੁੰਚ ਤੋਂ ਪਰੇ ਹੈ। ਹੇ ਮਨੋਹਰ, ਤੈਨੂੰ ਨਮਸਕਾਰ ਹੈ। ਹੇ ਸਮੁੰਦਰ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ ਤੈਨੂੰ ਜਿਸ ਨੂੰ ਕਿਸੇ ਆਸਰੇ ਦੀ ਲੋੜ ਨਹੀਂ। ਨਮਸਤਮ ਅਜਾਤੇ ਨਮਸਤਮ ਅਪਾਤੇ ਨਮਸਤਮ ਅਮਜਬੇ ਨਮ ਸਤ ਸਤ ਅਜਬੇ। ਅਰਥ: ਅਜਾਤ, ਜਿਸ ਦੀ ਕੋਈ ਖਾਸ ਜਾਤ ਨਹੀਂ। ਅਪਾਤ, ਜਿਸ ਦੀ ਕੋਈ ਖਾਸ ਕੁਲ ਨਹੀਂ। ਅਮਜਬ, ਜਿਸ ਦਾ ਖਾਸ ਮਤ ਦੀਨ ਨਹੀਂ। ਅਜਬ ਅਸਚਰਜ। ਅਰਥ: ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ ਜਿਸ ਦੀ ਨਾ ਕੋਈ ਖਾਸ ਜਾਤ ਹੈ, ਨਾ ਕੋਈ ਖਾਸ ਕੁਲ ਹੈ। ਨਮਸਕਾਰ ਹੈ ਤੈਨੂੰ ਜਿਸ ਦਾ ਕੋਈ ਖਾਸ ਮਤ ਨਹੀਂ। ਹੇ ਅਸਚਰਜ ਰੂਪ ਪਰਮਾਤਮਾ, ਤੈਨੂੰ ਨਮਸਕਾਰ ਹੈ। ਅਦੇਸੰ ਅਦੇਸੇ ਨਮਸਤੰ ਅਭੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ। ਅਰਥ: ਅਦੇਸੰ ਨਮਸਕਾਰ, ਅਦੇਸ ਜਿਸ ਦਾ ਕੋਈ ਖਾਸ ਇੱਕ ਦੇਸ ਨਹੀਂ, ਨਿਰਧਾਮ ਜਿਸ ਦਾ ਕੋਈ ਖਾਸ ਘਰ ਨਹੀਂ, ਨਿਰਥਾਮ ਜੋ ਇਸਤਰੀ ਤੋਂ ਪੈਦਾ ਨਹੀਂ ਹੋਇਆ, ਮਾਇਆ ਰਹਿਤ ਨਿਰੰਜਨ। ਅਰਥ: ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ ਜਿਸ ਦਾ ਕੋਈ ਖਾਸ ਦੇਸ ਨਹੀਂ ਤੇ ਨਾ ਹੀ ਕੋਈ ਖਾਸ ਭੇਸ ਪਹਿਰਾਵਾ ਹੈ। ਨਮਸਕਾਰ ਹੈ ਤੈਨੂੰ ਜਿਸ ਦਾ ਕੋਈ ਖਾਸ ਘਰ ਨਹੀਂ, ਜੋ ਇਸਤਰੀ ਤੋਂ ਪੈਦਾ ਨਹੀਂ ਹੋਇਆ ਜਾਂ ਮਾਇਆ ਤੋਂ ਰਹਿਤ ਨਿਰੰਜਣ ਹੈ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ। ਅਰਥ: ਨਮੋ ਨਮਸਕਾਰ, ਸਰਬ ਕਾਲੇ ਹੇ ਸਭ ਜੀਵਾਂ ਨੂੰ ਨਾਸ ਕਰਨ ਵਾਲੇ, ਸਰਬ ਦਿਆਲੇ ਹੇ ਸਭ ਤੋਂ ਉੱਪਰ, ਸਭ ਉੱਪਰ ਦਇਆ ਕਰਨ ਵਾਲੇ, ਸਰਬ ਭੂਪੇ ਹੇ ਸਾਰਿਆਂ ਦੇ ਰਾਜੇ।
ਅਰਥ, ਹੇ ਸਭ ਜੀਵਾਂ ਨੂੰ ਨਾਸ ਕਰਨ ਵਾਲੇ ਸਮਰੱਥ ਪਰਮਾਤਮਾ, ਤੈਨੂੰ ਨਮਸਕਾਰ ਹੈ। ਹੇ ਸਭ ਉੱਪਰ ਦਇਆ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਹੇ ਸਭ ਦੇ ਰੂਪ ਜਾਂ ਸਭ ਹਸਤੀਆਂ ਵਿੱਚ ਮੌਜੂਦ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਦੇ ਬਾਦਸ਼ਾਹ, ਤੈਨੂੰ ਨਮਸਕਾਰ ਹੈ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਅਰਥ, ਸਰਬ ਖਾਪੇ ਸਭ ਜੀਵਾਂ ਦੇ ਨਾਸ ਕਰਨ ਵਾਲੇ ਨੂੰ, ਥਾਪੇ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ, ਸਹਾਰਾ ਦੇਣ ਵਾਲਾ, ਸਰਬ ਪਾਲੇ ਸਭ ਦੀ ਪਾਲਣਾ ਕਰਨ ਵਾਲਾ। ਅਰਥ, ਹੇ ਸਭ ਜੀਵਾਂ ਨੂੰ ਨਾਸ ਕਰਨ ਵਾਲੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਨੂੰ ਪੈਦਾ ਕਰਨ ਤੇ ਸਹਾਰਾ ਦੇਣ ਵਾਲੇ ਪਰਮਾਤਮਾ, ਤੈਨੂੰ ਨਮਸਕਾਰ ਹੈ। ਹੇ ਸਭ ਜੀਵਾਂ ਨੂੰ ਨਾਸ ਕਰਨ ਵਾਲੇ, ਹੇ ਸਭ ਜੀਵਾਂ ਦੀ ਪਾਲਣਾ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮ ਸਤ ਸਤ ਦੇਵੈ, ਨਮਸਤਮ ਅਭੇਵੈ, ਨਮਸਤਮ ਅਜਨਮੇ, ਨਮਸਤਮ ਸੁਬਨਮੇ। ਅਰਥ, ਨਮ ਸਤ ਸਤ ਤੈਨੂੰ ਨਮਸਕਾਰ ਹੈ। ਦੇਵ ਪੂਜਣ ਯੋਗ ਚਾਨਣ ਰੂਪ, ਅਭੇਵ ਜਿਸ ਦਾ ਭੇਤ ਨਾ ਪਾਇਆ ਜਾ ਸਕੇ, ਅਜਨਮੇ ਜਨਮ ਰਹਿਤ, ਸੁਬਨਮੇ ਪੁੱਤਰ ਰੂਪ, ਸੰਤਾਨ ਰੂਪ ਸੋਹਣੇ ਰੰਗ ਵਾਲਾ ਸੁੰਦਰ। ਅਰਥ, ਹੇ ਪੂਜਣ ਯੋਗ ਵਾਹਿਗੁਰੂ, ਚਾਨਣ ਰੂਪ ਕਰਤਾਰ, ਤੈਨੂੰ ਨਮਸਕਾਰ ਹੈ। ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ, ਜਿਸ ਦਾ ਕਿਸੇ ਨੇ ਭੇਤ ਨਹੀਂ ਪਾਇਆ। ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਜੋ ਜਨਮ ਰਹਿਤ ਵੀ ਹੈ ਤੇ ਸੰਤਾਨ ਰੂਪ ਜਾਂ ਸੁੰਦਰ ਰੰਗ ਵਾਲਾ ਵੀ ਹੈ। ਨਮੋ ਸਰਬ ਗਉਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ। ਅਰਥ, ਸਰਬ ਗਉਣੇ ਜਿਸ ਦੀ ਸਭ ਥਾਈਂ ਪਹੁੰਚ ਹੈ, ਸਰਬ ਭਉਣੇ ਸਭ ਦਾ ਨਿਵਾਸ ਅਸਥਾਨ ਜਿਸ ਵਿੱਚ ਸਭ ਰਹਿੰਦੇ ਹਨ, ਜੋ ਸਭ ਭਵਨਾਂ ਲੋਕਾਂ ਵਿੱਚ ਵਿਆਪਕ ਹੈ, ਸਰਬ ਭੰਗ ਜੋ ਸਭ ਜੀਵਾਂ ਦਾ ਨਾਸ ਕਰਨ ਵਾਲਾ ਹੈ। ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਜਿਸ ਦੀ ਪਹੁੰਚ ਸਭ ਤੀਕ ਹੈ ਅਤੇ ਜੋ ਸਭ ਦਾ ਨਿਵਾਸ ਅਸਥਾਨ ਹੈ, ਜੋ ਸਾਰੇ ਭਵਨਾਂ ਵਿੱਚ ਵਿਆਪਕ ਹੈ। ਹੇ ਸਭ ਰੰਗਾਂ ਨੂੰ ਸੋਭਾ ਦੇ ਰਹੇ ਜਾਂ ਸਭ ਰੰਗਾਂ ਵਾਲੇ, ਹੇ ਸਭ ਨੂੰ ਨਾਸ਼ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਕਾਲੇ, ਨਮ ਸਤ ਸਤ ਦਿਆਲੇ, ਨਮਸਤਮ ਅਵਰਨੇ, ਨਮਸਤਮ ਅਮਰਨੇ। ਅਰਥ, ਕਾਲ ਕਾਲੇ, ਮੌਤ ਦੀ ਮੌਤ, ਮੌਤ ਨੂੰ ਵੀ ਮੁਕਾ ਸਕਣ ਵਾਲਾ। ਅਵਰਨ, ਜਿਸ ਦਾ ਕੋਈ ਰੰਗ ਨਹੀਂ, ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਅਮਰਨ, ਮੌਤ ਤੋਂ ਰਹਿਤ। ਅਰਥ, ਹੇ ਮੌਤ ਨੂੰ ਵੀ ਮੁਕਾ ਸਕਣ ਵਾਲੇ, ਹੇ ਦਇਆ ਦੇ ਘਰ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ, ਜਿਸ ਦਾ ਕੋਈ ਖਾਸ ਰੰਗ ਨਹੀਂ ਜਾਂ ਜਿਸ ਨੂੰ ਕੋਈ ਬਿਆਨ ਨਹੀਂ ਕਰ ਸਕਦਾ ਅਤੇ ਜਿਸ ਨੂੰ ਮੌਤ ਮਾਰ ਨਹੀਂ ਸਕਦੀ। ਨਮਸਤਮ ਜਰਾਰੰ ਨਮਸਤਮ ਕਿਰਤਾਰੰ ਨਮੋ ਸਰਬ ਧੰਤੇ ਨਮੋ ਸਤ ਅਬੰਦੇ। ਅਰਥ, ਜਰਾਰੇ, ਬੁਢੇਪੇ ਦੇ ਵੈਰੀ ਨੂੰ, ਬੁਢੇਪਾ ਜਿਸ ਦੇ ਨੇੜੇ ਨਹੀਂ ਆਉਂਦਾ। ਕਿਰਤਾਰੰ, ਸਭ ਨੂੰ ਪੈਦਾ ਕਰਨ ਵਾਲੇ। ਸਰਬ ਧੰਤੇ, ਜੋ ਦੁਨੀਆ ਦੇ ਸਭ ਧੰਦੇ ਕਾਰ ਵਿਹਾਰ ਆਪ ਚਲਾ ਰਿਹਾ ਹੈ। ਸਤ, ਹੋਂਦ ਵਾਲਾ, ਹਸਤੀ ਵਾਲਾ। ਅਬੰਧ, ਬੰਧਨਾਂ ਤੋਂ ਰਹਿਤ, ਆਜ਼ਾਦ। ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ, ਜੋ ਬੁਢੇਪੇ ਦਾ ਵੈਰੀ ਹੈ, ਬੁਢੇਪਾ ਜਿਸ ਦੇ ਨੇੜੇ ਨਹੀਂ ਆਉਂਦਾ। ਹੇ ਸਭ ਦੇ ਪੈਦਾ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਜਗਤ ਦੇ ਸਭ ਕਾਰ ਵਿਹਾਰ ਚਲਾਉਣ ਵਾਲੇ ਅਤੇ ਸਭ ਬੰਧਨਾਂ ਤੋਂ ਰਹਿਤ ਪਰਮਾਤਮਾ, ਤੈਨੂੰ ਹਮੇਸ਼ਾ ਨਮਸਕਾਰ ਹੈ। ਨਮਸਤਮ ਨਿਰਸਾਕੇ ਨਮਸਤਮ ਨਿਰਵਾਕੇ ਨਮਸਤਮ ਰਹੀਮੇ ਨਮਸਤਮ ਕਰੀਮੇ। ਅਰਥ, ਨਿਰਸਾਕ, ਜਿਸ ਦਾ ਕੋਈ ਖਾਸ ਸਾਕ ਸੰਬੰਧੀ ਨਹੀਂ। ਨਿਰਵਾਕ, ਡਰ ਰਹਿਤ, ਨਿਰਭਉ। ਰਹੀਮ, ਰਹਿਮ ਕਰਨ ਵਾਲਾ। ਕਰੀਮ ਦਾ ਅਰਥ ਹੈ ਬਖਸ਼ਿਸ਼ ਕਰਨ ਵਾਲਾ। ਅਰਥ, ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ, ਜਿਸ ਦਾ ਕੋਈ ਖਾਸ ਸੰਬੰਧੀ ਨਹੀਂ, ਜਿਸ ਨੂੰ ਕਿਸੇ ਦਾ ਡਰ ਨਹੀਂ। ਹੇ ਰਹਿਤ ਦਇਆ ਕਰਨ ਵਾਲੇ, ਹੇ ਬਖਸ਼ਿਸ਼ ਕਰਨ ਵਾਲੇ ਵਾਹਿਗੁਰੂ, ਤੈਨੂੰ ਸਦਾ ਹੀ ਨਮਸਕਾਰ ਹੈ। ਨਮਸਤਮ ਅਨੰਤੇ ਨਮਸਤਮ ਮਹੰਤੇ ਨਮ ਸਤ ਸਤ ਰਾਗੇ ਨਮਸਤਮ ਸੁਹਾਗੇ। ਅਰਥ, ਅਨੰਤ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ, ਮਹੰਤ, ਸਭ ਤੋਂ ਵੱਡਾ, ਰਾਗ, ਪਿਆਰ ਪਿਆਰ ਸਰੂਪ, ਸੁਹਾਗ, ਚੰਗੇ ਭਾਗ ਵਾਲਾ, ਪ੍ਰਤਾਪ ਵਾਲਾ। ਅਰਥ, ਹੇ ਕਰਤਾਰ, ਨਮਸਕਾਰ ਹੈ ਤੈਨੂੰ, ਜਿਸ ਦਾ ਕਿਸੇ ਅੰਤ ਨਹੀਂ ਪਾਇਆ ਅਤੇ ਜੋ ਸਭ ਤੋਂ ਵੱਡਾ ਹੈ। ਹੇ ਪਿਆਰ ਸਰੂਪ ਕਰਤਾਰ, ਹੇ ਵੱਡੇ ਪ੍ਰਤਾਪ ਵਾਲੇ ਪਰਮਾਤਮਾ, ਤੈਨੂੰ ਸਦਾ ਹੀ ਨਮਸਕਾਰ ਹੈ।
ਨਮੋ ਸਰਬ ਸੋਖੰ, ਨਮੋ ਸਰਬ ਪੋਖੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ। ਪਦ ਅਰਥ: ਸੋਖੰ ਸੁਕਾਉਣ ਵਾਲਾ, ਨਾਸ ਕਰਨ ਵਾਲਾ, ਪੋਖੰ ਪਾਲਣ ਵਾਲਾ, ਹਰਤਾ ਨਾਸ ਕਰਨ ਵਾਲਾ। ਅਰਥ: ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ ਜੋ ਸਭ ਨੂੰ ਨਾਸ ਕਰਨ ਵਾਲਾ ਵੀ ਹੈ ਅਤੇ ਪਾਲਣ ਵਾਲਾ ਵੀ ਹੈ। ਸਭ ਨੂੰ ਪੈਦਾ ਕਰਨ ਵਾਲੇ ਤੇ ਨਾਸ ਕਰਨ ਵਾਲੇ ਅਕਾਲ ਪੁਰਖ, ਤੈਨੂੰ ਨਮਸਕਾਰ ਹੈ। ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਅਰਥ: ਜੋਗੇ ਜੋਗੀ, ਤਪੀ ਤਿਆਗੀ, ਭੋਗੇ ਭੋਗੀ, ਗ੍ਰਹਿਸਤ ਸੰਸਾਰਕ ਪਦਾਰਥਾਂ ਨੂੰ ਭੋਗਣ ਵਾਲਾ। ਹੇ ਵਾਹਿਗੁਰੂ, ਨਮਸਕਾਰ ਹੈ ਤੈਨੂੰ ਜੋ ਤਿਆਗੀਆਂ ਵਿੱਚ ਤਿਆਗੀ ਅਤੇ ਭੋਗੀਆਂ ਵਿੱਚ, ਗ੍ਰਹਿਸਥੀਆਂ ਵਿੱਚ ਭੋਗੀ ਗ੍ਰਹਿਸਥੀ ਹੈ। ਹੇ ਸਭ ਉੱਪਰ ਦਇਆ ਕਰਨ ਵਾਲੇ ਅਤੇ ਸਭ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ, ਤੈਨੂੰ ਸਦਾ ਹੀ ਨਮਸਕਾਰ ਹੈ। ਸੋ ਸਾਧ ਸੰਗਤ ਜੀ, ਇਹ ਸਨ ਜਾਪ ਸਾਹਿਬ ਦੇ ਪਹਿਲੇ ਭਾਗ ਦੇ ਵਿੱਚ ਅੱਜ ਆਪਾਂ ਸਰਵਣ ਕੀਤਾ ਤਕਰੀਬਨ ਅੱਧਾ ਕੁ ਘੰਟਾ ਅਰਥਾਂ ਸਮੇਤ ਗੁਰਬਾਣੀ ਜਾਪ ਸਾਹਿਬ ਸਟੀਕ। ਸੋ ਗੁਰਬਾਣੀ ਪੜ੍ਹਦਿਆਂ ਕੋਲੋਂ, ਵਿਆਖਿਆ ਕਰਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਸਾਧ ਸੰਗਤ ਬਖਸ਼ਣ ਯੋਗ ਹੈ। ਅਗਲਾ ਜਾਪ ਸਾਹਿਬ ਦਾ ਭਾਗ ਲੈ ਕੇ ਜੀ ਆਪਾਂ ਕੱਲ੍ਹ ਨੂੰ ਫੇਰ ਸੰਗਤ ਦੇ ਸਨਮੁਖ ਹੋਵਾਂਗੇ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨੀ। ਦਾਸ ਨੂੰ ਦਿਓ ਜੀ ਇਜਾਜ਼ਤ, ਕੱਲ੍ਹ ਨੂੰ ਮਿਲਾਂਗੇ ਅਗਲਾ ਭਾਗ ਲੈ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।